ਇਹ ਤਸਵੀਰਾਂ ਨੇ ਗੜਸ਼ੰਕਰ ਦੇ ਪਿੰਡ ਗੜੀ ਮਾਨਸੋਵਾਲਾ ਦੀਆਂ, ਜਿੱਥੇ ਕਿ ਇੱਕ ਮਿੰਨੀ ਬੱਸ ਦੇ ਪਲਟਣ ਕਾਰਨ ਦਰਜਨ ਦੇ ਕਰੀਬ ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਦਰਅਸਲ ਇਹ ਸਵਾਰੀਆਂ ਸ਼ਰਧਾਲੂ ਸਨ ਅਤੇ ਮਿੰਨੀ ਬੱਸ ਦੇ ਵਿੱਚ ਸਵਾਰ ਹੋ ਕੇ ਪਿੰਡ ਰਸੂਲਪੁਰਾ, ਜ਼ਿਲ੍ਹਾ ਲੁਧਿਆਣਾ ਤੋਂ ਸ਼੍ਰੀ ਖੁਰਾਲਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੀਆਂ ਸਨ ਤੇ ਜਦੋਂ ਇਹ ਬੱਸ ਗੜੀ ਮਾਨਸੋਵਾਲਾ ਵਿਖੇ ਰੁਕੀ ਤਾਂ ਉੱਥੇ ਇਸ ਦਾ ਸੰਤੁਲਨ ਵਿਗੜ ਗਿਆ ਤੇ ਬੱਸ ਦਾ ਸੰਤੁਲਨ ਵਿਗੜਨ ਦੇ ਕਾਰਨ ਸ਼ਰਧਾਲੂ ਜ਼ਖਮੀ ਹੋ ਗਏ। ਤੇ ਇਸ ਹਾਦਸੇ ਦੀ ਜਾਣਕਾਰੀ ਮਿਲਦਿਆਂ ਹੀ ਥਾਣਾ ਗੜ੍ਹਸ਼ੰਕਰ ਦੇ ਮੁਖੀ ਉੱਥੇ ਪਹੁੰਚ ਗਏ ਅਤੇ ਆਪਣੀ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਲੋਕਾਂ ਦੀ ਮਦਦ ਕਰਨ ਲੱਗੇ। ਉੱਥੇ ਹੀ ਵਿਭਾਗ ਦੀ ਟੀਮ ਵੱਲੋਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਵਿੱਚ ਲਿਆਂਦਾ ਗਿਆ। ਗਨੀਮਤ ਇਹ ਰਹੀ ਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਭੇਜ ਕੇ ਉਹਨਾਂ ਦੇ ਘਰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਯਾਰ ਰੋਡ ਵੱਲ ਤੇ ਬੱਸ ਆਉਂਦੀ ਸੀਗੀ, ਖੁਰਾਲਗੜ੍ਹ ਸਾਹਿਬ ਨੂੰ ਜਾ ਰਹੀ ਸੀ। ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਰੁਕੀ ਨਹੀਂ ਹੈ। ਫਿਰ ਯਕਦਮ ਆ ਕੇ ਤਰਾਈ ਦੇ ਵਿੱਚ ਗੜੀ ਮਾਨਸਾ ਘਾਟੀ ਦੇ ਵਿੱਚ ਪਲਟ ਗਈ। ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬੱਸ ਪਲਟ ਗਈ ਤੇ ਅਸੀਂ ਜਦੇ ਪਿੰਡ ਵਾਲੇ ਇਕੱਠੇ ਕਰਕੇ ਬੰਦੇ ਜ਼ਖਮੀਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਹਸਪੀਟਲ ਪਹੁੰਚਾਇਆ। ਇਸ ਲਈ
ਇਹ ਅੱਜ ਇੱਕ ਅ, ਗੜੀ ਮਾਨਸੋਵਾਲ ਦੇ ਕੋਲ ਦੀ ਰਸਤਾ ਜਿਹੜਾ ਬਿਲਕੁਲ ਸ਼ਾਰਪ ਨੀਚੇ ਉਤਰਦਾ ਹੈਗਾ, ਇੱਥੋਂ ਖੁਰਾਲਗੜ੍ਹ ਸਾਹਿਬ ਨੂੰ ਜਿਹੜਾ ਸੰਗਤ ਜਿਹੜੀ ਮੋਗੇ ਦੇ ਇਲਾਕੇ ਦੀ ਸੀ, ਮੋਗੇ ਜਿਹੜੇ ਤੋਂ ਆਈ ਸੀਗੀ, ਤੇ ਇਹ ਬੱਸ ਜਿਹੜੀ ਹੈ ਇੱਥੇ ਐਕਸੀਡੈਂਟ ਹੋਣ ਕਰਕੇ ਜਿਹੜੀ ਹੈ ਮਤਲਬ ਪਲਟਣ ਕਰਕੇ ਸੰਗਤ ਦੇ ਇਹ, ਸੱਟਾਂ ਲੱਗੀਆਂ ਨੇ। ਚਲੋ ਵੈਸੇ ਕੋਈ ਸੀਰੀਅਸ ਨਹੀਂ ਹੈ। ਤੇ ਬਾਕੀ ਅਸੀਂ ਮੌਕੇ ਤੇ ਆ ਕੇ ਇਹ ਚੌਂਕੀ ਬੀਨੇਵਾਲ ਦਾ ਪਿੰਡ ਹੈਗਾ, ਚੌਂਕੀਦਾਰ ਸਾਹਿਬ ਮੇਰੇ ਨਾਲ ਨੇ, ਤੇ ਸ- ਜਿਹੜੇ ਜ਼ਖਮੀ ਸੀ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਐਡਮਿਟ ਕਰਵਾਤਾ। ਤੇ ਬਾਕੀ ਮੌਕੇ ਤੇ ਆ ਕੇ ਸਾਰਾ ਦੇਖ ਰਹੇ ਜੋ ਵੀ ਹੈਲਪ ਦੀ ਲੋੜ ਹੈਗੀ ਹੈ ਤੇ ਲੋਕਲ ਪਬਲਿਕ ਦੇ ਸ- ਅਹ ਸਹਿਯੋਗ ਦੇ ਨਾਲ ਜਿਹੜੀ ਹੈ ਉਹ ਸਾਰਿਆਂ ਦੇ ਘਰਾਂ ਦੇ ਵਿੱਚ ਵੀ ਇੰਟੀਮੇਸ਼ਨ ਜਿਹੜੀ ਹੈ ਦਿੱਤੀ ਜਾ ਰਹੀ ਹੈ ਜੀ। ਹਾਂਜੀ, ਸੰਗਤ ਦਰਸ਼ਨਾਂ ਵਾਸਤੇ ਅੱਜ ਐਤਵਾਰ ਅ, ਮਤਲਬ ਜਿਹੜਾ ਆਉਂਦੀ ਹੈ ਇੱਥੇ ਦਰਸ਼ਨਾਂ ਵਾਸਤੇ ਆ ਰਹੀ ਸੀਗੀ ਤੇ ਉਹਦਾ ਬੜੀ ਮਤਲਬ ਬਹੁਤ ਬਚਾਅ ਹੋਇਆ ਜੀ, ਜਿਹੜਾ ਕੋਈ ਜ਼ਿਆਦਾ ਸੀਰੀਅਸ ਨਹੀਂ ਹੈ। ਤੇ ਚਲੋ ਸੱਟਾਂ ਜ਼ਰੂਰ ਲੱਗੀਆਂ ਨੇ, ਉਹਨਾਂ ਨੂੰ ਹਸਪੀਟਲਾਈਜ਼ ਅਸੀਂ ਕਰ ਕਰਵਾਤਾ ਜੀ।
ਕਿਹੜੇ ਹਸਪੀਟਲ ਭੇਜੇ ਜੀ?
ਇਹ ਅਲੱਗ-ਅਲੱਗ ਹਸਪੀਟਲ ਦੀ ਐਂਬੂਲੈਂਸਾਂ ਜਿਹੜੀਆਂ ਮੰਗਾ ਕੇ ਉਹ ਇੱਥੋਂ ਭੇਜ ਦਿੱਤੀਆਂ ਜੀ। ਉਹ ਹੁਣ ਉਹਨਾਂ ਦੇ ਪਿੱਛੇ ਅਸੀਂ ਜਾ ਕੇ ਬਾਕੀ ਦੇਖ ਲੈਂਦੇ ਹਾਂ ਜੀ ਉਹਨਾਂ ਦਾ ਕਿਹੜੇ ਕਿਹੜੇ ਹਸਪੀਟਲ 'ਚ ਹੈ।
ਯਾਰ ਰੋਡ ਵੱਲ ਤੇ ਬੱਸ ਆਉਂਦੀ ਸੀਗੀ, ਖੁਰਾਲਗੜ੍ਹ ਸਾਹਿਬ ਨੂੰ ਜਾ ਰਹੀ ਸੀ। ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਰੁਕੀ ਨਹੀਂ ਹੈ। ਫਿਰ ਯਕਦਮ ਆ ਕੇ ਤਰਾਈ ਦੇ ਵਿੱਚ ਗੜੀ ਮਾਨਸਾ ਘਾਟੀ ਦੇ ਵਿੱਚ ਪਲਟ ਗਈ। ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬੱਸ ਪਲਟ ਗਈ ਤੇ ਅਸੀਂ ਜਦੇ ਪਿੰਡ ਵਾਲੇ ਇਕੱਠੇ ਕਰਕੇ ਬੰਦੇ ਜ਼ਖਮੀਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਹਸਪੀਟਲ ਪਹੁੰਚਾਇਆ। ਇਸ ਲਈ
ਇਹ ਅੱਜ ਇੱਕ ਅ, ਗੜੀ ਮਾਨਸੋਵਾਲ ਦੇ ਕੋਲ ਦੀ ਰਸਤਾ ਜਿਹੜਾ ਬਿਲਕੁਲ ਸ਼ਾਰਪ ਨੀਚੇ ਉਤਰਦਾ ਹੈਗਾ, ਇੱਥੋਂ ਖੁਰਾਲਗੜ੍ਹ ਸਾਹਿਬ ਨੂੰ ਜਿਹੜਾ ਸੰਗਤ ਜਿਹੜੀ ਮੋਗੇ ਦੇ ਇਲਾਕੇ ਦੀ ਸੀ, ਮੋਗੇ ਜਿਹੜੇ ਤੋਂ ਆਈ ਸੀਗੀ, ਤੇ ਇਹ ਬੱਸ ਜਿਹੜੀ ਹੈ ਇੱਥੇ ਐਕਸੀਡੈਂਟ ਹੋਣ ਕਰਕੇ ਜਿਹੜੀ ਹੈ ਮਤਲਬ ਪਲਟਣ ਕਰਕੇ ਸੰਗਤ ਦੇ ਇਹ, ਸੱਟਾਂ ਲੱਗੀਆਂ ਨੇ। ਚਲੋ ਵੈਸੇ ਕੋਈ ਸੀਰੀਅਸ ਨਹੀਂ ਹੈ।